ਇਸ ਧਰਤੀ ਦੇ ਗਿਣੇ ਚੁਣੇ ਅਜੂਬਿਆਂ ਵਿੱਚੋਂ ਇੱਕ ਹੈ ਤਾਜ ਮਹਿਲ ਅਤੇ ਤਾਜ ਮਹਿਲ ਤੋਂ ਪੂਰੀ ਦੁਨੀਆ ਦੇ ਯਾਤਰੀ ਅਤੇ ਸੈਲਾਨੀ ਚੰਗੀ ਤਰ੍ਹਾਂ ਵਾਕਫ ਨੇ ਅਤੇ ਇਸ ਦਾ ਨਾਂ ਵੀ ਦੁਨੀਆ ਦੇ ਹਰ ਕੋਨੇ ਵਿੱਚ ਇੱਕ ਜਾਣਿਆ ਪਛਾਣਿਆ ਨਾਂ ਹੈ। ਜਿਸ ਖੂਬਸੂਰਤੀ ਅਤੇ ਇਮਾਰਤ ਸਾਜ਼ੀ ਦੇ ਨਾਲ ਤਾਜ ਮਹਿਲ ਦੀ ਉਸਾਰੀ ਹੋਈ ਹੈ, ਉਹ ਆਪਣੇ ਆਪ ਵਿੱਚ ਇੱਕ ਵੇਖਣਯੋਗ ਚੀਜ਼ ਹੈ। ਤਾਜ ਮਹਿਲ ਦੇ ਇੰਨਾ ਪ੍ਰਸਿੱਧ ਹੋਣ ਦੇ ਬਾਵਜੂਦ ਤਾਜ ਮਹਿਲ ਦੇ ਨਾਲ ਜੁੜੀਆਂ ਕੁਝ ਵਿਲੱਖਣ ਗੱਲਾਂ ਨੇ, ਜਿਨ੍ਹਾਂ ਬਾਰੇ ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ। ਅੱਜ ਤੁਹਾਡੇ ਨਾਲ ਤਾਜ ਮਹਿਲ ਅਤੇ ਇਸ ਦੇ ਨਿਰਮਾਣ ਨਾਲ ਜੁੜੀਆਂ ਕੁਝ ਨਿਵੇਕਲੀਆਂ ਗੱਲਾਂ ਸਾਂਝੀਆਂ ਕਰ ਰਹੇ ਹਾਂ। ਸ਼ਾਹਜਹਾਨ ਵੱਲੋਂ ਆਪਣੀ ਬੇਗਮ ਮੁਮਤਾਜ਼ ਮਹਿਲ ਨੂੰ ਸਮਰਪਿਤ ਇਹ ਤਾਜ ਮਹਿਲ ਜਦੋਂ ਬਣਾਇਆ ਗਿਆ ਤਾਂ ਇਸ ਦੀ ਇਮਾਰਤ ਸਾਜ਼ੀ ਅਤੇ ਉਸਾਰੀ ਇਸ ਢੰਗ ਨਾਲ ਹੋਈ ਕਿ ਇਸ ਦੇ ਵੱਖ-ਵੱਖ ਪਹਿਲੂ ਤਾਜ ਮਹਿਲ ਦੀ ਇਮਾਰਤ ਸਾਜ਼ੀ ਰਾਹੀਂ ਉੱਭਰ ਕੇ ਸਾਹਮਣੇ ਆਉਂਦੇ ਨੇ। ਇਸ ਇਮਾਰਤ ਨੂੰ ਬਣਾਉਣ ਲਈ ਸ਼ਾਹਜਹਾਨ ਨੇ ਦੁਨੀਆ ਭਰ ਤੋਂ ਮਸ਼ਹੂਰ ਕਾਰੀਗਰਾਂ ਦੇ ਡਿਜ਼ਾਈਨ ਮੰਗਵਾਏ ਅਤੇ ਆਖਰਕਾਰ ਤੁਰਕੀ ਦੇਸ਼ ਤੋਂ ਉਸਤਾਇਲ ਈਸਾ ਅਫਰੀਦੀ ਨਾਂ ਦੇ ਇਮਾਰਤ ਸਾਜ਼ ਦਾ ਬਣਾਇਆ ਹੋਇਆ ਡਿਜ਼ਾਈਨ ਪਾਸ ਕੀਤਾ ਗਿਆ। ਉਸ ਨੂੰ ਮਨਜ਼ੂਰ ਕਰਦਿਆਂ ਉਸੇ ਦੇ ਆਧਾਰ ਉੱਤੇ ਇਹ ਉਸਾਰੀ ਹੋਈ। ਤਾਜ ਮਹਿਲ ਨੂੰ ਬਣਾਉਣ ਵਾਸਤੇ ਵੱਖੋ ਵੱਖਰੀ ਕਿਸਮ ਦਾ ਸਮਾਨ ਦੁਨੀਆ ਭਰ ਤੋਂ ਮੰਗਵਾਇਆ ਗਿਆ। ਚਿੱਟਾ ਪੱਥਰ ਰਾਜਸਥਾਨ ਤੋਂ, ਲਾਲ ਪੱਥਰ ਧੌਲਪੁਰ ਤੋਂ ਅਤੇ ਫਤਿਹਗੜ੍ਹ ਸੀਕਰੀ ਤੋਂ ਪੀਲਾ ਅਤੇ ਕਾਲਾ ਸੰਗਮਰਮਰ ਮੰਗਵਾਇਆ ਗਿਆ। ਇਸੇ ਤਰ੍ਹਾਂ ਸੂਰਤ, ਗਵਾਲੀਅਰ, ਮਿਸਰ, ਹੈਦਰਾਬਾਦ, ਚੀਨ, ਜੈਪੁਰ, ਤਿੱਬਤ ਆਦਿ ਥਾਵਾਂ ਤੋਂ ਵੱਖ-ਵੱਖ ਕਿਸਮ ਅਤੇ ਰੰਗ ਦੇ ਪੱਥਰ ਮੰਗਵਾਏ ਗਏ। ਇਸੇ ਤਰ੍ਹਾਂ ਇਸ ਇਮਾਰਤ ਨੂੰ ਤਿਆਰ ਕਰਨ ਲੱਗਿਆਂ ਸੋਨਾ, ਚਾਂਦੀ ਅਤੇ ਹੋਰ ਵਸਤਾਂ ਵੀ ਦੂਰੋਂ ਨੇੜਿਓਂ ਉਚੇਚੇ ਤੌਰ 'ਤੇ ਮੰਗਵਾਈਆਂ ਗਈਆਂ। ਉਹਨਾਂ ਦਿਨਾਂ ਵਿੱਚ ਢੋਆ ਢੁਆਈ ਲਈ ਟਰੱਕ ਜਾਂ ਹੋਰ ਆਧੁਨਿਕ ਸਾਧਨ ਨਹੀਂ ਸੀ ਹੁੰਦੇ, ਸੋ ਸਮਾਨ ਹਾਥੀਆਂ ਦੇ ਉੱਪਰ ਲੱਦ ਕੇ ਇੱਕ ਥਾਂ ਤੋਂ ਦੂਜੀ ਥਾਂ ਭੇਜਿਆ ਜਾਂਦਾ ਸੀ। ਇਸ ਵਿੱਚ ਸਮਾਂ ਵੀ ਬਹੁਤ ਲੱਗਦਾ ਸੀ ਅਤੇ ਇਸੇ ਕਰਕੇ ਇੱਕ ਗੇੜੇ ਨੂੰ ਆਮ ਤੌਰ 'ਤੇ ਔਸਤਨ ਛੇ ਮਹੀਨੇ ਲੱਗਦੇ ਸਨ। ਤਾਜ ਮਹਿਲ ਦੇ ਅੰਦਰ ਜੋ ਮੀਨਾਕਾਰੀ ਅਤੇ ਨੱਕਾਸ਼ੀ ਕੀਤੀ ਗਈ ਹੈ, ਉਹ ਵੀ ਵੇਖਣਯੋਗ ਹੈ। ਤਾਜ ਮਹਿਲ ਦੀ ਸਜਾਵਟ ਅਤੇ ਦਿੱਖ ਦਾ ਇੱਕ ਸਭ ਤੋਂ ਬਿਹਤਰੀਨ ਪਹਿਲੂ ਹੈ ਇਸ ਦੀ ਸੁਲੇਖ ਕਲਾ, ਜਿਸ ਵਿੱਚ ਕੁਰਾਨ ਦੀਆਂ ਪਾਵਨ ਸਤਰਾਂ ਵੀ ਲਿਖੀਆਂ ਹੋਈਆਂ ਮਿਲਦੀਆਂ ਨੇ।
ਤਾਜ ਮਹਿਲ ਦੀ ਉਸਾਰੀ ਦਾ ਕੰਮ ਦਸੰਬਰ ਸੋਲਾਂ ਸੌ ਇਕੱਤੀ ਵਿੱਚ ਸ਼ੁਰੂ ਹੋਇਆ ਅਤੇ ਇਸ ਦਾ ਢਾਂਚਾ ਬਣਾਉਣ ਨੂੰ ਸਤਾਰਾਂ ਸਾਲ ਲੱਗੇ, ਭਾਵ ਕਿ ਇਹ ਢਾਂਚਾ ਸੋਲਾਂ ਸੌ ਅਠਤਾਲੀ ਵਿੱਚ ਬਣ ਕੇ ਤਿਆਰ ਹੋਇਆ ਅਤੇ ਇਸ ਪੂਰੇ ਸਮੇਂ ਦੌਰਾਨ ਵੀਹ ਹਜ਼ਾਰ ਦੇ ਕਰੀਬ ਕਾਮਿਆਂ ਨੇ ਇਸ ਉੱਤੇ ਕੰਮ ਕੀਤਾ। ਚਾਰ ਦੀਵਾਰੀ ਅਤੇ ਬਾਹਰਲਾ ਮੁੱਖ ਦੁਆਰ, ਭਾਵ ਕਿ ਅੰਦਰੂਨੀ ਰਾਹ ਖੋਲ੍ਹਦਾ ਗੇਟ ਬਣਾਉਣ ਨੂੰ ਹੋਰ ਪੰਜ ਸਾਲ ਲੱਗੇ ਅਤੇ ਕੁੱਲ ਮਿਲਾ ਕੇ ਬਾਈ ਸਾਲਾਂ ਵਿੱਚ ਇਹ ਸ਼ਾਨਦਾਰ ਸਮੂਹ ਮੁਕੰਮਲ ਤੌਰ 'ਤੇ ਤਿਆਰ ਹੋਇਆ। ਇਸ ਦੇ ਪ੍ਰਵੇਸ਼ ਵਾਲੇ ਸਥਾਨ ਉੱਤੇ ਬਾਈ ਛੋਟੇ-ਛੋਟੇ ਗੋਲ ਗੁੰਬਦ ਵੀ ਮਿਲਦੇ ਨੇ ਅਤੇ ਇਹ ਗੋਲ ਗੁੰਬਦ ਤਾਜ ਮਹਿਲ ਦੇ ਬਾਈ ਸਾਲ ਵਿੱਚ ਮੁਕੰਮਲ ਹੋਣ ਦਾ ਇੱਕ ਸੰਦੇਸ਼ ਦਿੰਦੇ ਨੇ। ਸਮੇਂ ਦੇ ਨਾਲ ਨਾਲ ਇੱਕ ਹੋਰ ਧਾਰਨਾ ਤਾਜ ਮਹਿਲ ਦੀ ਉਸਾਰੀ ਦੇ ਨਾਲ ਜੁੜਦੀ ਗਈ। ਬਹੁਤ ਲੋਕੀ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਸ਼ਾਹਜਹਾਨ ਨੇ ਤਾਜ ਮਹਿਲ ਬਣਵਾਉਣ ਤੋਂ ਬਾਅਦ ਉੱਥੇ ਕੰਮ ਕਰਨ ਵਾਲੇ ਕਾਰੀਗਰਾਂ ਦੇ ਹੱਥ ਕਟਵਾ ਦਿੱਤੇ ਸੀ ਤਾਂ ਕਿ ਉਹ ਇਹੋ ਜਿਹਾ ਕੋਈ ਵੀ ਹੋਰ ਢਾਂਚਾ ਜਾਂ ਇਮਾਰਤ ਕਿਤੇ ਹੋਰ ਨਾ ਬਣਵਾ ਦੇਣ। ਪਰ ਇਤਿਹਾਸ ਦੀ ਘੋਖ ਕੀਤੇ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਇਹੋ ਜਿਹੀ ਕੋਈ ਘਟਨਾ ਨਹੀਂ ਸੀ ਵਾਪਰੀ। ਸਗੋਂ ਸ਼ਾਹਜਹਾਨ ਦੇ ਬਾਰੇ ਇਹ ਵੀ ਪਤਾ ਲੱਗਦਾ ਹੈ ਕਿ ਉਸਨੇ ਮੁਮਤਾਜ਼ ਮਹਿਲ ਦੀ ਯਾਦ ਵਿੱਚ ਕਾਫੀ ਦਾਨ ਪੁੰਨ ਵੀ ਕੀਤਾ ਸੀ। ਤਾਜ ਮਹਿਲ ਦੀ ਇਸ ਇਮਾਰਤ ਦਾ ਇੱਕ ਪੱਖ ਇਹ ਵੀ ਹੈ ਕਿ ਜਿਵੇਂ-ਜਿਵੇਂ ਸੂਰਜ ਦੀ ਰੌਸ਼ਨੀ ਇਸ ਦੇ ਉੱਪਰ ਪੈਂਦੀ ਹੈ ਤਾਂ ਇਸ ਦੇ ਰੰਗ ਕੁਝ-ਕੁਝ ਬਦਲਦੇ ਹੋਏ ਵੀ ਵਿਖਾਈ ਦਿੰਦੇ ਨੇ। ਮਿਸਾਲ ਦੇ ਤੌਰ 'ਤੇ ਤਾਜ ਮਹਿਲ ਚੜ੍ਹਦੀ ਸਵੇਰੇ ਗੁਲਾਬੀ ਰੰਗ ਦਾ ਵਿਖਦਾ ਹੈ, ਸ਼ਾਮ ਵੇਲੇ ਦੁਧੀਆ ਚਿੱਟੇ ਰੰਗ ਦਾ ਅਤੇ ਚੰਦਰਮਾ ਦੀ ਰੌਸ਼ਨੀ ਵਿੱਚ ਤਾਜ ਮਹਿਲ ਹਲਕੇ ਨੀਲੇ ਰੰਗ ਦਾ ਵੀ ਪ੍ਰਭਾਵ ਦਿੰਦਾ ਹੈ। ਤਾਜ ਮਹਿਲ ਦੀ ਸਫੈਦੀ ਅਤੇ ਇਸ ਦੀ ਖੂਬਸੂਰਤੀ ਨੂੰ ਧਿਆਨ ਵਿੱਚ ਰੱਖਦਿਆਂ ਇਸ ਸ਼ਾਨਦਾਰ ਵੇਖਣਯੋਗ ਢਾਂਚੇ ਦੀ ਸਫਾਈ ਮੁਲਤਾਨੀ ਮਿੱਟੀ ਦੁਆਰਾ ਸਿਰਫ ਤਜਰਬੇਕਾਰ ਮਾਹਿਰਾਂ ਦੀ ਨਿਗਰਾਨੀ ਹੇਠ ਹੀ ਕੀਤੀ ਜਾਂਦੀ ਹੈ। ਯਮੁਨਾ ਨਦੀ ਦੇ ਕਿਨਾਰੇ ਖੜ੍ਹੀ ਇਸ ਇਮਾਰਤ ਨੂੰ ਵੇਖਦਿਆਂ ਹਰ ਵੇਖਣ ਵਾਲੇ ਦਾ ਮਨ ਖੁਸ਼ ਹੋ ਜਾਂਦਾ ਹੈ ਅਤੇ ਉਹ ਇਸ ਇਮਾਰਤ ਨੂੰ ਨਿਹਾਰਦਾ ਹੀ ਰਹਿ ਜਾਂਦਾ ਹੈ। ਅਤੇ ਇਸੇ ਕਰਕੇ ਦੁਨੀਆ ਭਰ ਤੋਂ ਸੈਲਾਨੀ ਉਚੇਚੇ ਤੌਰ 'ਤੇ ਤਾਜ ਮਹਿਲ ਵੱਲ ਆਉਂਦੇ ਨੇ ਅਤੇ ਤਾਜ ਮਹਿਲ ਵਿਖੇ ਪਹੁੰਚ ਕੇ ਤਸਵੀਰਾਂ ਖਿਚਵਾ ਕੇ ਆਪਣੇ ਆਪ ਨੂੰ ਇਸ ਯਾਦਗਾਰ ਦੇ ਨਾਲ ਜੁੜਿਆ ਹੋਇਆ ਮਹਿਸੂਸ ਕਰਦੇ ਨੇ।